ਸਰਕਾਰਾਂ ਮੂੰਗੀ ਦੀ MSP ਦੇਣ ਤੋਂ ਮੁੱਕਰ ਜਾਂਦੀਆਂ। ਦੋ ਸਾਲ ਦੀ ਮੇਰੀ ਗਰੰਟੀ, ਦੋ ਸਾਲ ਦੀ। ਜਿਹੜਾ ਸਾਲ ਬਰਸਾਤੀ ਮੱਕੀ ਬੀਜੋਗੇ, ਅਗਲੇ ਸਾਲ ਬਰਸਾਤੀ ਮੱਕੀ ਬੀਜੋਗੇ, ਰਾਣਾ ਗਰੰਟੀ ਕਰਦਾ ਕਿ ਵੀ ਤੁਹਾਨੂੰ MSP ਮੈਂ ਦਊਂਗਾ। ਕਹੋ ਸਰਕਾਰ ਨੂੰ ਯਾਰ, ਉਹ ਹੌਸਲੇ ਨਾਲ ਚੱਲਦਾ ਕੰਮ, ਹੌਸਲੇ ਨਾਲ ਚੱਲਦਾ। ਔਰ ਜਦ ਤੱਕ ਤੁਹਾਨੂੰ MSP ਦੀ ਗਰੰਟੀ ਨਾ ਹੋਈ, ਤੁਸੀਂ ਮੱਕੀ ਨਹੀਂ ਬੀਜਣੀ, ਇਹ ਮੈਨੂੰ ਵੀ ਪਤਾ।
ਸਹੀ ਹੈ।
ਸੋ ਗੱਲ ਆ, ਸਰਕਾਰ ਅੱਗੇ ਆਵੇ, ਸਾਨੂੰ ਮੰਨੇ। ਜੇ ਰਾਣਾ ਕਹਿ ਰਿਹਾ ਤਾਂ ਮੰਨੇ ਕਿ ਕਰ ਦਸਤਖਤ ਇੱਥੇ, ਤੇ ਸਰਕਾਰ ਵੀ ਕਰੇ ਦਸਤਖਤ ਕਿ ਦਸ ਹਜ਼ਾਰ ਰੁਪਏ ਕਿੱਲਾ ਸਰਕਾਰ ਦੇਗੀ ਜਿਹੜਾ ਤੁਸੀਂ ਬਿਜਲੀ ਦੀ ਘੱਟ ਖਪਤ ਕਰਨੀ ਹੈ। ਫਿਰ ਮੈਂ ਚਿੱਠੀ ਲਿਖੀ ਮੋਦੀ ਸਾਹਿਬ ਨੂੰ, ਦਿਖਾਊਂਗਾ ਮੈਂ ਤੁਹਾਨੂੰ, ਔਰ ਮੈਂ ਇਹਦਾ ਜ਼ਿਕਰ ਬੜੀ ਵਾਰ ਕਰ ਚੁੱਕਿਆ, ਵਿਧਾਨ ਸਭਾ 'ਚ ਵੀ ਕਰ ਚੁੱਕਿਆ। ਦੋ ਹਜ਼ਾਰ ਪੰਦਰਾਂ ਦੇ ਵਿੱਚ ਮੈਂ ਚਿੱਠੀ, ਦੋ ਹਜ਼ਾਰ ਪੰਦਰਾਂ ਚਿੱਠੀ ਲਿਖੀ ਮੋਦੀ ਸਾਹਿਬ ਨੂੰ। ਮੈਂ, ਮੋਦੀ ਸਾਹਿਬ, ਅਗਰ ਕਰਨਾ ਸੋਲਰ ਤੇ ਸਨ ਆਫ the soil, ਧਰਤੀ ਦੇ ਪੁੱਤਰ ਨੂੰ ਮੌਕਾ ਦਿਓ। ਧਰਤੀ ਦਾ ਪੁੱਤਰ ਤੁਸੀਂ ਬੈਠੇ ਹੋ ਸਾਹਮਣੇ, ਜ਼ਮੀਨਾਂ ਵਾਲੇ, ਚਾਹੇ ਕਿੱਲਾ ਹੈ ਚਾਹੇ ਦਸ ਕਿੱਲੇ ਆ, ਭਾਈ ਇਹਨਾਂ ਨੂੰ ਮੌਕਾ ਦਿਓ। ਔਰ ਫਿਰ ਮੈਂ ਬੜੀ ਵਾਰ ਆਪਣੇ ਵਾਲਿਆਂ ਨੂੰ ਵੀ ਕਿਹਾ, ਲੈ ਕਿਸੇ ਨੇ ਮੇਰੀ ਸੁਣੀ ਨਹੀਂ। ਮੈਂ ਮੈਂ ਕਿਹਾ ਵੀ ਇੱਕ ਵੀਹ ਕਰੋੜ ਰੁਪਇਆ ਦੇ ਦਿਓ, ਇੱਕ ਸਬ ਸਟੇਸ਼ਨ ਤੇ ਮੈਂ ਕਰਕੇ ਦਿਖਾ ਦਿੰਦਾ। ਵੀਹ ਕਰੋੜ ਨਹੀਂ ਮਿਲਿਆ। ਲੇਕਿਨ ਅਗਰ ਕਿਸਾਨ ਨੂੰ ਬਚਾਉਣਾ ਔਰ ਕਿਸਾਨ ਦੀ ਤਰੱਕੀ ਆਪਾਂ ਚਾਹੁੰਦੇ ਆ, ਮਜ਼ਦੂਰ ਦੀ ਤਰੱਕੀ ਚਾਹੁੰਦੇ ਆ, ਔਰ ਸਬਸਿਡੀਆਂ ਖਤਮ ਕਰਨ ਦੀ ਕੱਲ ਇੱਕ ਸਟੇਜ ਸੀ, ਉੱਥੇ ਵੀ ਗੱਲ ਚੱਲੀ, ਇਹ ਏਦਾਂ ਨਹੀਂ ਖਤਮ ਹੋਣੀ। ਇਹ ਜਿਹੜੀ ਚੀਜ਼ ਦੇ ਦਿੱਤੀ ਉਹ ਵਾਪਸ ਨਹੀਂ ਲੈ ਸਕਦਾ। ਅਗਰ ਸਾਧਨ ਬਣਾਏ ਜਾਣ ਤੇ ਸਬਸਿਡੀ ਵੀ ਖਤਮ ਹੋ ਸਕਦੀ ਹੈ। ਜਦ ਸਾਡੇ ਘਰ ਮੱਝ ਹੋਊਗੀ, ਅਸੀਂ ਬਾਹਰ ਦੁੱਧ ਲੈਣ ਥੋੜ੍ਹਾ ਨਾ ਜਾਵਾਂਗੇ, ਪੈਸੇ ਥੋੜੀ ਨਾ ਖਰਚਾਂਗੇ, ਕਿਸੇ ਦੇ ਸਿਰ ਤੇ ਥੋੜ੍ਹਾ ਨਾ ਦੁੱਧ ਪੀਾਂਗੇ। ਸਾਡੇ ਘਰ ਬਿਜਲੀ ਬਣੂਗੀ, ਪਹਿਲਾਂ ਅਸੀਂ ਇਸਤੇਮਾਲ ਕਰਾਂਗੇ, ਬਾਕੀ ਦੀ ਸਟੇਟ ਗ੍ਰਿਡ ਤੇ ਜਾਏਗੀ ਔਰ ਪੰਜਾਂ ਸਾਲਾਂ 'ਚ ਪੈਸੇ ਪੂਰੇ ਹੋਣਗੇ ਪੰਜਾਂ 'ਚ। ਸੋਚ ਹੈ, ਪੰਜਾਬ ਚੱਲੂਗਾ ਇੱਕ ਸੋਚ ਨਾਲ, ਔਰ ਉਹ ਸੋਚ ਨੂੰ ਅੱਗੇ ਵਧਾਉਣ ਲਈ ਵੀਰੋ ਕੱਲਾ ਕੋਈ ਕੁਝ ਨਹੀਂ ਕਰ ਸਕਦਾ। ਚਾਹੇ ਮਜ਼ਦੂਰ ਹੈ, ਚਾਹੇ ਕਿਸਾਨ ਹੈ, ਚਾਹੇ ਵਪਾਰੀ ਹੈ, ਚਾਹੇ ਮੁਲਾਜ਼ਮ ਹੈ, ਆਪਾਂ ਸਾਰਿਆਂ ਨੂੰ ਸਿਰ ਜੋੜ ਕੇ, ਮੁੱਦੇ ਹੋਰ ਬੜੇ ਨੇ ਪੰਜਾਬ ਦੇ, ਅੱਜ ਕੇਵਲ ਖੇਤ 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 ਕਿਸਾਨ ਦਾ, ਉਹਦੀ ਫਸਲੀ ਵਿਭਿੰਨਤਾ ਦਾ ਤੇ ਉਹਨੇ ਕਿਵੇਂ ਤਰੱਕੀ ਕਰਨੀ ਆ, ਆਪਣਾ ਮਨ ਮੈਂ ਤੁਹਾਡੇ ਨਾਲ ਸਾਂਝਾ ਕਰਨ ਆਇਆ ਸੀ। ਮੱਕੀ ਬੀਜੋਗੇ, ਦੋ ਸਾਲ ਇੱਕ ਹਲੋ ਪ੍ਰੈਸ ਵਾਲੇ ਵੀਰ ਕਿੱਧਰ ਆ?
ਆਹੋ, ਆ ਤਾਂ ਇੱਧਰ ਆ ਤਾਂ ਕਿਆ ਬਾਤ। ਵੀਰ ਠੀਕ ਹੋ? ਇੱਕ ਗੱਲ ਛਾਪ ਦਿਓ ਅੱਜ, ਸਰਕਾਰਾਂ ਮੂੰਗੀ ਦੀ MSP ਦੇਣ ਤੋਂ ਮੁੱਕਰ ਜਾਂਦੀਆਂ। ਦੋ ਸਾਲ ਦੀ ਮੇਰੀ ਗਰੰਟੀ, ਦੋ ਸਾਲ ਦੀ। ਜਿਹੜਾ ਸਾਲ ਬਰਸਾਤੀ ਮੱਕੀ ਬੀਜੋਗੇ, ਅਗਲੇ ਸਾਲ ਬਰਸਾਤੀ ਮੱਕੀ ਬੀਜੋਗੇ, ਰਾਣਾ ਗਰੰਟੀ ਕਰਦਾ ਵੀ ਤੁਹਾਨੂੰ MSP ਮੈਂ ਦਊਂਗਾ। ਕਹੋ ਸਰਕਾਰ ਨੂੰ ਯਾਰ, ਉਹ ਹੌਸਲੇ ਨਾਲ ਚੱਲਦਾ ਕੰਮ, ਹੌਸਲੇ ਨਾਲ ਚੱਲਦਾ। ਔਰ ਜਦ ਤੱਕ ਤੁਹਾਨੂੰ MSP ਦੀ ਗਰੰਟੀ ਨਾ ਹੋਈ, ਤੁਸੀਂ ਮੱਕੀ ਨਹੀਂ ਬੀਜਣੀ, ਇਹ ਮੈਨੂੰ ਵੀ ਪਤਾ।
ਸਹੀ ਹੈ।
ਸੋ ਗੱਲ ਆ, ਸਰਕਾਰ ਅੱਗੇ ਆਵੇ, ਸਾਨੂੰ ਮੰਨੇ। ਜੇ ਰਾਣਾ ਕਹਿ ਰਿਹਾ ਤਾਂ ਮੰਨੇ ਕਿ ਕਰ ਦਸਤਖਤ ਇੱਥੇ, ਤੇ ਸਰਕਾਰ ਵੀ ਕਰੇ ਦਸਤਖਤ ਕਿ ਦਸ ਹਜ਼ਾਰ ਰੁਪਏ ਕਿੱਲਾ ਸਰਕਾਰ ਦੇਗੀ ਜਿਹੜਾ ਤੁਸੀਂ ਬਿਜਲੀ ਦੀ ਘੱਟ ਖਪਤ ਕਰਨੀ ਹੈ। ਸੋ ਗੱਲਾਂ ਬਹੁਤ ਨੇ, ਫੇਰ ਕਰਾਂਗੇ। ਅੱਜ ਮਾਲਵੇ ਦੀ ਧਰਤੀ ਤੇ ਪਹਿਲੀ ਵਾਰ ਆਉਣ ਦਾ ਮੌਕਾ ਮਿਲਿਆ ਔਰ ਦਿਲ ਖੁਸ਼ ਹੋ ਗਿਆ ਤੁਹਾਡਾ ਵਿਸ਼ਾਲ ਹਿਰਦੇ ਵੇਖ ਕੇ। ਹਾਂਜੀ, ਤੁਸੀਂ ਯਾਰੋ ਮਾਲਵੇ ਵਾਲੇ ਜਦੋਂ ਤੁਰਦੇ ਆ, ਫਿਰ ਇਹਨਾਂ ਨੂੰ ਕੋਈ ਡੱਕ ਨਹੀਂ ਸਕਦਾ। ਅਗਰ ਕਿਸਾਨ ਸੰਘਰਸ਼ ਦੀ ਗੱਲ ਕਰੀਏ ਤਾਂ ਵੀ ਮਾਨਸੇ ਵਾਲਿਓ, ਬਠਿੰਡੇ ਵਾਲਿਓ, ਇਹ ਵੀ ਤੁਸੀਂ ਕਾਮਯਾਬ ਕੀਤਾ, ਤੇ ਜੇ ਪੰਜਾਬ ਨੂੰ ਅੱਗੇ ਲਿਜਾਣਾ ਤੇ ਉਹ ਵੀ ਤੁਸੀਂ ਲਿਜਾਣਾ। ਇਹਦੇ ਲਈ ਆਪਾਂ ਸਾਰੇ ਸਿਰ ਜੋੜ ਕੇ ਤੁਰ ਪਈਏ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਯਾਰੋ, ਮੇਰੇ ਖਿਆਲ ਨਾਲ ਮੈਂ ਮੈਂ MSP ਦੀ ਗੱਲ ਕਲੀਅਰ ਹੋ ਗਈ, ਹੋ ਗਈ ਵੀਰ। ਹੁਣ ਸਵਾਲ ਜਿਹੜਾ ਮਰਜ਼ੀ ਪੁੱਛੋ, ਜਵਾਬ ਐਵੇਂ ਗੱਲਾਂ ਨਾਲ ਨਹੀਂ, ਗੱਲਾਂ ਨਾਲ ਕੜਾਹ ਨਹੀਂ ਬਣਾਇਆ। ਆਪਾਂ ਕੰਮ ਕਰਕੇ ਇੱਥੇ ਪਹੁੰਚੇ ਆ। ਜੇ ਮੈਂ ਪਹੁੰਚ ਸਕਦਾ ਯਾਰ, ਮੈਂ ਵੀ ਵੱਟਾਂ ਤੇ ਤੁਰਿਆ ਫਿਰਦਾ ਸੀ ਤੁਹਾਡੇ ਅੰਗਰ, ਤੇ ਮੈਂ ਕਿਤੇ ਠੀਕ ਹੈ, ਮਾਲਕ ਦੇ ਰਿਹਾ ਤੇ ਤੁਹਾਨੂੰ ਕਿਉਂ ਨਹੀਂ ਦੇਊਗਾ? ਲੇਕਿਨ ਗੱਲ ਹੈ, ਤੁਹਾਨੂੰ ਸੇਧ ਦੇਣ ਵਾਲਾ ਬੰਦਾ ਚਾਹੀਦਾ। ਸੋ ਵੀਰੋ ਮੇਰਿਓ, ਵਾਧੂ ਘਾਟੂ ਜੇ ਮੈਂ ਕੋਈ ਗੱਲ ਕਰ ਗਿਆ ਵਾਂ, ਕਿਸੇ ਦੀ ਸ਼ਾਨ ਦੇ ਖਿਲਾਫ ਗੱਲ ਕਰ ਗਿਆ ਵਾਂ, ਤਾਂ ਖਿਮਾ ਦਾ।